ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਜਿਵੇਂ ਕਿ senior Assistant ਦਾ ਐਗਜ਼ਾਮ ਬਹੁਤ ਹੀ ਕਰੀਬ ਹੈ, ਸੋ ਬੱਚੇ ਜਿਹੜੇ strategy video ਪੁੱਛਦੇ ਨੇ। ਸੋ strategy ਨਾਲੋਂ ਮੈਂ ਤੁਹਾਨੂੰ ਜਿਹੜੇ ਕੁਝ tips ਜ਼ਰੂਰ ਦੇਵਾਂਗੀ। ਸਭ ਤੋਂ ਪਹਿਲਾਂ ਕਿ ਸਵੇਰੇ ਚਾਰ ਤੋਂ ਸਾਢੇ ਚਾਰ ਦੇ ਵਿੱਚ ਜੋ ਮਰਜ਼ੀ ਹੋ ਜਾਏ ਉੱਠਣਾ, ਚਾਹੇ ਜਿੰਨੀ ਮਰਜ਼ੀ ਸਰਦੀ ਹੋਏ, ਜੋ ਮਰਜ਼ੀ ਹੋਏ। ਸੋ ਇਹ ਇਸ ਲਈ ਕਿਉਂਕਿ ਜਿਹੜਾ ਬੱਚਾ ਸਵੇਰੇ ਦਸ ਗਿਆਰਾਂ ਵਜੇ ਉੱਠ ਕੇ ਪੜ੍ਹਨਾ ਸ਼ੁਰੂ ਕਰਦਾ ਹੈ, ਉਹ ਆਲਰੇਡੀ ਉਹਨਾਂ ਬੱਚਿਆਂ ਤੋਂ ਤਿੰਨ ਤੋਂ ਚਾਰ ਘੰਟੇ ਪਿੱਛੇ ਚਲਾ ਜਾਂਦਾ ਜਿਹੜਾ ਕਿ ਸਵੇਰੇ ਉੱਠ ਕੇ ਪੜ੍ਹਦਾ, ਕਿਉਂਕਿ ਸਵੇਰ ਦਾ ਤੁਹਾਡਾ ਪੜ੍ਹਿਆ ਇੱਕ ਘੰਟਾ ਜਿਹੜਾ ਦਿਨੇ ਪੜ੍ਹਨ ਦੇ ਦੋ ਤੋਂ ਤਿੰਨ ਘੰਟੇ ਦੇ ਬਰਾਬਰ ਹੈ, ਔਰ ਸਵੇਰ ਦਾ ਪੜ੍ਹਿਆ ਤੁਹਾਨੂੰ ਕਦੀ ਭੁੱਲੇਗਾ ਵੀ ਨਹੀਂ, ਪਹਿਲੀ ਗੱਲ। ਦੂਸਰੀ ਗੱਲ, ਜਿਹੜਾ ਤੁਹਾਡਾ ਵੀਕ ਪੁਆਇੰਟ ਹੈ, ਮੰਨ ਲਓ ਜੇ ਤੁਹਾਡੇ ਕਰੰਟ ਅਫੇਅਰਸ ਵੀਕ ਨੇ ਜਾਂ ਸਟੈਟਿਕ ਪਾਰਟ ਵੀਕ ਹੈ, ਤੇ ਉਹਨੂੰ ਜਿੰਨੀ ਹੋ ਸਕੇ, ਜਿੰਨਾ ਟਾਈਮ ਰਹਿ ਗਿਆ ਆ, ਉੱਤੇ ਰੀਡਿੰਗ ਜ਼ਰੂਰ ਮਾਰਿਓ। ਮੈਂ ਲਰਨ ਕਰਨ ਲਈ ਨਹੀਂ ਕਹਿ ਰਹੀ, ਠੀਕ ਹੈ? There is a difference between learning and reading the things, ਠੀਕ ਹੈ? Read as much as you can, ਕਿਉਂਕਿ ਰੀਡਿੰਗ ਦੇ ਨਾਲ ਤੁਹਾਡੇ ਮਾਰਕਸ ਬਹੁਤ ਜ਼ਿਆਦਾ ਇੰਪਰੂਵ ਹੋਣਗੇ। ਲਰਨਿੰਗ ਦੇ ਵਿੱਚ ਤੁਸੀਂ ਲਰਨ ਨਹੀਂ ਕਰ ਸਕਦੇ, ਸਕਾਈ is the limit, ਹੈ ਨਾ? ਸੋ ਇਸ ਕਰਕੇ। ਦੂਸਰੀ ਗੱਲ, ਜੇ ਤੁਹਾਡਾ ਆਪਣਾ ਮੈਥਸ ਰੀਜ਼ਨਿੰਗ ਉਹ ਵਾਲਾ ਪਾਰਟ ਵੀਕ ਹੈ, ਤੇ ਉਹਦੇ ਲਈ ਮੈਕਸਿਮਮ ਕੋਸ਼ਿਸ਼ ਕਰੋ ਕਿ ਟਾਈਮ ਕੱਢੋ ਡੇਲੀ ਬੇਸਿਸ ਦੇ ਉੱਤੇ। ਜੇ ਤੁਹਾਡਾ ਇਹ ਪਾਰਟ ਵੀਕ ਹੈ, ਠੀਕ ਹੈ, ਡੇਲੀ ਬੇਸਿਸ ਦੇ ਉੱਤੇ ਟਾਈਮ ਕੱਢਣਾ। ਜੇ ਨਹੀਂ ਹੈ ਵੀਕ, ਸਟਰੋਂਗ ਹੈ, ਬਾਕੀ ਦੇ ਉੱਤੇ ਤਾਂ ਟਾਈਮ ਦਿੰਦੇ ਹੋ, ਤਾਂ ਵੀ ਤੁਹਾਨੂੰ ਸੈਟਰਡੇ ਸੰਡੇ ਦੇ ਲਈ ਡਿਵੋਟ ਕਰਨਾ ਹੀ ਪਊਗਾ, ਠੀਕ ਹੈ ਜੀ? ਦੂਸਰਾ ਹੋ ਗਿਆ ਲੈਂਗੁਏਜਸ। ਲੈਂਗੁਏਜਸ ਨੂੰ ਕਦੇ ਵੀ ਇਗਨੋਰ ਕਰਕੇ ਨਾ ਜਾਇਓ। ਲਾਸਟ ਮੈਂ ਇਹ ਕਹੂੰਗੀ ਕਿ ਜੇ ਤੁਹਾਡੇ ਕੋਲ ਕੋਈ ਵੀ ਮੌਕ ਟੈਸਟ ਅਵੇਲੇਬਲ ਨਹੀਂ ਹੈ ਜਾਂ ਟੈਸਟ ਸੀਰੀਜ਼ ਅਵੇਲੇਬਲ ਨਹੀਂ ਹੈ, ਤੇ ਪਿਛਲੇ ਜਿਹੜੇ ਪ੍ਰੀਵੀਅਸ ਪੇਪਰ ਹੁੰਦੇ ਨੇ, ਪੇਪਰ ਤੋਂ ਪਹਿਲਾਂ ਇੱਕ ਵਾਰੀ ਉਹਨਾਂ ਨੂੰ ਸੋਲਵ ਜ਼ਰੂਰ ਕਰਕੇ ਜਾਇਓ, ਕਿਉਂਕਿ ਉਹਨਾਂ ਨੂੰ ਸੋਲਵ ਕਰਨ ਤੋਂ ਇੱਕ ਤੇ ਤੁਹਾਡਾ ਡਰ ਜਿਹੜਾ ਕਾਫੀ ਹੱਦ ਤੱਕ ਜਦੋਂ ਤੁਸੀਂ ਐਗਜ਼ਾਮ 'ਚ ਬੈਠਦੇ ਆ ਨਿਕਲ ਜਾਂਦਾ ਹੈ, ਤੇ ਤੁਹਾਨੂੰ ਥੋੜਾ ਜਿਹਾ ਅੰਦਾਜ਼ਾ ਹੁੰਦਾ ਹੈ ਕਿ ਕਿਸ ਤਰ੍ਹਾਂ ਦਾ ਪੇਪਰ, ਕਿਸ ਤਰ੍ਹਾਂ ਦਾ ਪੈਟਰਨ, ਕਿਸ ਤਰ੍ਹਾਂ ਦੇ ਕੁਐਸਚਨਸ ਜਿਹੜੇ ਆ ਆ ਸਕਦੇ ਆ, ਤਾਂ ਕਿ ਜੇਕਰ ਕੋਈ ਵੀ ਇਹੋ ਜਿਹਾ ਕੁਐਸਚਨ ਉਹਦੇ ਵਿੱਚ ਤੁਹਾਨੂੰ ਦਿੱਕਤ ਆ ਰਹੀ ਹੈ ਹੁਣ ਸੋਲਵ ਕਰਨ ਦੇ ਵਿੱਚ, ਤੇ ਤੁਸੀਂ ਐਟਲੀਸਟ ਤੁਹਾਡੇ ਕੋਲ ਟਾਈਮ ਹੈਗਾ ਹੈ ਕਿ ਤੁਸੀਂ ਉਸ ਤਰ੍ਹਾਂ ਦਾ ਕੁਐਸਚਨ ਨੈਟ ਤੋਂ ਜਾਂ ਕਿਤੋਂ ਵੀ ਅਰੇਂਜ ਕਰਕੇ ਉਹਨੂੰ ਲਰਨ ਕਰ ਸਕਦੇ ਹੋ ਜਾਂ ਉਸ ਟੈਕਨੀਕ ਨੂੰ ਜਿਹੜਾ ਹੈ ਫੋਲੋ ਕਰ ਸਕਦੇ ਹੋ। ਸੋ ਇਸ ਕਰਕੇ ਪ੍ਰੀਵੀਅਸ ਪੇਪਰਸ ਜ਼ਰੂਰ ਕਰਨੇ ਆ। ਦੂਸਰੀ ਗੱਲ, ਸਵੇਰੇ ਜਲਦੀ ਉੱਠਣਾ ਆ, ਆਪਣੇ ਵੀਕ ਪੁਆਇੰਟ ਦੇ ਉੱਤੇ ਕੰਮ ਜਿਹੜਾ ਹੈ ਜ਼ਰੂਰ ਕਰਨਾ, ਚਾਹੇ ਉਹ ਲੈਂਗੁਏਜਸ ਹੋਣ, ਚਾਹੇ ਉਹ ਸਟੈਟਿਕ ਹੋਏ, ਚਾਹੇ ਕਰੰਟ ਅਫੇਅਰ ਹੋਵੇ ਤੇ ਚਾਹੇ ਉਹ ਮੈਥਸ ਰੀਜ਼ਨਿੰਗ ਹੋਵੇ। ਸੋ ਇੰਨਾ ਹੀ ਮੈਂ ਤੁਹਾਨੂੰ ਕਹਿਣਾ ਸੀ। ਤੁਹਾਡੇ ਐਗਜ਼ਾਮ ਲਈ ਤੁਹਾਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ। ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ। ਧੰਨਵਾਦ।